ਇੱਕ ਸੌ ਅੱਠ ਐਂਬੂਲੈਂਸ ਯੂਨੀਅਨ ਜਿੰਦਾਬਾਦ। ਲੋਟੂ ਕੰਪਨੀ ਹਾਏ ਹਾਏ, ਲੋਟੂ ਕੰਪਨੀ ਹਾਏ ਹਾਏ, ਲੁੱਟ ਕੇ ਖਾ ਗਏ ਹਾਏ ਹਾਏ, ਲੁੱਟ ਕੇ ਖਾ ਗਏ ਹਾਏ ਹਾਏ। ਇੱਕ ਸੌ ਅੱਠ।
ਅੱਜ ਰਾਜਪੁਰਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਇੱਕ ਸੌ ਅੱਠ ਐਂਬੂਲੈਂਸ ਦੇ ਡਰਾਈਵਰਾਂ ਵੱਲੋਂ ਆਪਣੀ ਹੀ ਐਂਬੂਲੈਂਸ ਕੰਪਨੀ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਐਂਬੂਲੈਂਸ ਦੇ ਈਐਮਟੀ ਸਟਾਫ ਹਰਮੀਤ ਸਿੰਘ, ਕੁਲਦੀਪ ਸਿੰਘ ਨੇ ਦੱਸਿਆ ਕਿ ਜੋ ਇੱਕ ਸੌ ਅੱਠ ਸਰਕਾਰੀ ਐਂਬੂਲੈਂਸ ਨੇ, ਜੋ ਪੰਜਾਬ ਸਰਕਾਰ ਦੇ ਵੱਲੋਂ ਪ੍ਰਾਈਵੇਟ ਕੰਪਨੀ ਨੂੰ ਠੇਕੇ ਤੇ ਦਿੱਤੀ ਹੋਈ ਆ ਅਤੇ ਜਿਸ ਦੇ ਵਿੱਚ ਸਰਕਾਰ ਦੇ ਵੱਲੋਂ ਐਂਬੂਲੈਂਸ ਦੇ ਵਿੱਚ ਹਰ ਸੁਵਿਧਾ ਮੁਹੱਈਆ ਕਰਵਾਉਣ ਦੇ ਲਈ ਹਰ ਮਹੀਨੇ ਦੇ ਲੱਖਾਂ ਰੁਪਏ ਦਿੱਤੇ ਜਾਂਦੇ ਨੇ, ਪਰੰਤੂ ਸਰਕਾਰ ਦੇ ਵੱਲੋਂ ਦਿੱਤੇ ਗਏ ਪੈਸੇ ਦੀ ਦੁਰਵਰਤੋਂ ਹੁੰਦੀ ਆ। ਨਾ ਤਾਂ ਐਂਬੂਲੈਂਸ ਦੇ ਵਿੱਚ ਮੁੱਢਲੀਆਂ ਸਹੂਲਤਾਂ ਨੇ ਤੇ ਨਾ ਹੀ ਮਰੀਜ਼ਾਂ ਨੂੰ ਲੈ ਕੇ ਜਾਣ ਵਾਲੀ ਐਂਬੂਲੈਂਸ ਦੇ ਵਿੱਚ ਥਰਮਾਮੀਟਰ, ਬੀਪੀ ਟੈਸਟ ਮਸ਼ੀਨ ਅਤੇ ਮਰੀਜ਼ਾਂ ਨੂੰ ਲੈ ਕੇ ਜਾਣ ਵਾਲਾ ਸਟ੍ਰੈਚਰ। ਐਂਬੂਲੈਂਸ ਦੀਆਂ ਖਿੜਕੀਆਂ ਜਿਨ੍ਹਾਂ ਨੂੰ ਲੌਕ ਤੱਕ ਨਹੀਂ ਲੱਗਾ ਹੋਇਆ ਅਤੇ ਜੇਕਰ ਕੋਈ ਬੱਚਾ ਐਂਬੂਲੈਂਸ ਦੀ ਖਿੜਕੀ ਦੇ ਨਜ਼ਦੀਕੀ ਆਉਂਦਾ ਆ ਤਾਂ ਉਹ ਵੀ ਐਂਬੂਲੈਂਸ ਦੇ ਵਿੱਚੋਂ ਡਿੱਗ ਸਕਦਾ ਆ। ਉਹਨਾਂ ਕਿਹਾ ਕਿ ਇੰਨੀ ਮਹਿੰਗਾਈ ਦੇ ਵਿੱਚ ਉਹਨਾਂ ਨੂੰ ਕੰਪਨੀ ਦੇ ਵੱਲੋਂ ਸਿਰਫ ਪਚਾਨਵੇਂ ਸੌ ਰੁਪਈਆ ਤਨਖਾਹ ਦਿੱਤੀ ਜਾ ਰਹੀ ਹੈ, ਜਦਕਿ ਗੁਆਂਢੀ ਸੂਬੇ ਹਰਿਆਣਾ ਦੇ ਵਿੱਚ ਡਰਾਈਵਰ ਨੂੰ ਤੀਹ ਤੋਂ ਪੱਚੀ ਹਜ਼ਾਰ ਤੱਕ ਤਨਖਾਹ ਦਿੱਤੀ ਜਾਂਦੀ ਹੈ। ਉਹਨਾਂ ਕਿਹਾ ਪੰਜਾਬ ਦੇ ਵਿੱਚ ਐਂਬੂਲੈਂਸ ਡਰਾਈਵਰਾਂ ਦੇ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ ਅਤੇ ਜੋ ਵੀ ਕੰਪਨੀ ਨੂੰ ਪੰਜਾਬ ਸਰਕਾਰ ਦੇ ਵੱਲੋਂ ਠੇਕਾ ਦਿੱਤਾ ਗਿਆ, ਉਹ ਪਹਿਲਾਂ ਹੀ ਕਈ ਸੂਬਿਆਂ ਦੇ ਵਿੱਚ ਬਲੈਕਲਿਸਟ ਹੋ ਚੁੱਕੀ ਹੈ।
ਸਿੰਘ ਹੈ ਜੀ। ਮੈਂ ਮੈਂ ਇੱਕ ਸੌ ਅੱਠ ਐਂਬੂਲੈਂਸ EMPLOYEE ਹਾਂ ਜੀ।
ਕਿਹੜੀ ਗੱਡੀ ਤੇ ਕੰਮ ਕਰਦੇ ਆ?
ਇਹ
ਹਾਂ, ਅੱਜ ਕੀ ਮੁਸ਼ਕਲ ਆ ਗਈ, ਤੁਸੀਂ ਹੜਤਾਲ ਕਰੀ ਬੈਠੇ ਆ?
ਇਹ ਹੜਤਾਲ ਜੀ ਸਾਡੀ ਜਿਹੜੀ ਜਗਿੱਸਾ ਹੈਲਥ ਕੇਅਰ ਲਿਮਟਿਡ ਕੰਪਨੀ ਹੈ, ਪ੍ਰਾਈਵੇਟ ਬੰਬੇ ਦੀ ਕੰਪਨੀ ਹੈ ਜੀ। ਪੰਜਾਬ ਸਰਕਾਰ ਨੇ ਇਹਨਾਂ ਨੂੰ ਚਲਾਉਣ ਵਾਸਤੇ ਇੱਕ ਬੰਬੇ ਦੀ ਕੰਪਨੀ ਨੂੰ ਠੇਕਾ ਦਿੱਤਾ ਹੋਇਆ ਹੈ, ਜੋ ਕਿ ਦੋ ਹਜ਼ਾਰ ਗਿਆਰਾਂ ਤੋਂ ਇਹ ਠੇਕਾ ਚੱਲ ਰਿਹਾ ਜੀ। ਤੇ ਇਹ ਇਹ ਕੰਪਨੀ ਹੈ ਜਿਹੜੀ ਬਾਕੀ ਸਟੇਟਾਂ ਦੇ ਵਿੱਚੋਂ ਬਲੈਕ ਲਿਸਟ ਹੋ ਚੁੱਕੀ ਹੈ ਜੀ। ਤੇ ਜਿਹੜੀ ਇਹ ਕੰਪਨੀ ਹੈ, ਇਹ ਜਿਹੜੇ ਸਾਡੇ ਮੁਲਾਜ਼ਮ ਨੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੀ ਹੈ। ਜੇ ਅਸੀਂ ਉੱਪਰ ਗੱਡੀਆਂ ਬਾਰੇ ਦੱਸਦੇ ਹਾਂ ਤਾਂ ਉਹ ਕੋਈ ਕੰਮ ਨਹੀਂ ਕਰਾ ਕੇ ਦਿੰਦੇ।
ਜੀ, ਕੀ ਦਿੱਕਤਾਂ ਨੇ ਐਂਬੂਲੈਂਸ ਦੇ ਵਿੱਚ?
ਦਿੱਕਤਾਂ ਦੀ ਦੇਖੋ ਜੀ, ਆ ਪਿੱਛੇ ਤੁਸੀਂ ਦੇਖ ਰਹੇ ਹੋ ਗੱਡੀ, ਇਹ ਗੱਡੀ ਸੈਲਫ ਨਹੀਂ ਚੱਕ ਰਹੀ। ਮੰਨ ਲਓ ਦੋ ਕਿਲੋਮੀਟਰ ਤੇ ਕੇਸ ਐਕਸੀਡੈਂਟ ਹੋ ਗਿਆ ਤਾਂ ਘੱਟੋ ਘੱਟ ਇੱਥੋਂ ਵੀਹ ਕਿਲੋਮੀਟਰ ਤੋਂ ਰਾਜਪੁਰੇ ਤੋਂ ਗੱਡੀ ਜਾਣੀ ਹੈ ਤੇ ਬਾਈ ਚਾਂਸ ਉਹ ਪੇਸ਼ੈਂਟ ਦੀ ਮੌਤ ਹੋ ਜਾਂਦੀ ਹੈ, ਉਹਦੇ ਵਿੱਚ ਜ਼ਿੰਮੇਵਾਰ ਕੰਪਨੀ ਹੋਏਗੀ ਜੀ।
ਇਸ ਤੋਂ ਇਲਾਵਾ ਹੋਰ ਕੋਈ ਕੀ ਕੀ ਖਰਾਬੀ ਹੈ?
ਹੋਰ ਤਾਂ ਜੀ ਖਰਾਬੀ ਇਹਦੇ ਵਿੱਚ ਨਾ ਤਾਂ ਪਲਸ ਆਕਸੀਮੀਟਰ ਹੁੰਦੇ ਹੈਗੀ, ਸਭ ਤੋਂ ਮੇਨ ਗੱਲ ਬੀਪੀ ਸੈੱਟ ਹੈ, ਪਲਸ ਆਕਸੀਮੀਟਰ, ਤੇ ਜਿਹੜੀ ਗੱਡੀ ਦੀ ਸਪੀਡ ਲਿਮਟ ਹੈ ਉਹ ਸਾਨੂੰ ਦਿੱਤੀ ਜਾ ਰਹੀ ਹੈ ਸੱਠ ਦੀ ਜੀ। ਕਿਉਂਕਿ ਮੰਨ ਲਓ ਕੋਈ ਬਾਈਕ ਹੈ, ਉਹ ਵੀ ਉਹ ਤੋਂ ਉੱਪਰ ਚਲੀ ਜਾਂਦੀ ਹੈ, ਹੂਟਰ ਵੀ ਛੱਡਣਾ ਹੈ, ਤਾਂ ਉਹਦਾ ਫਾਇਦਾ ਕੀ ਹੋਇਆ ਹੂਟਰ ਦਾ ਜਦੋਂ ਗੱਡੀ ਦੀ ਸਪੀਡ ਹੀ ਨਹੀਂ ਦੇਣੀ। ਕੋਈ ਮਰੀਜ਼ ਅੰਦਰ ਸੀਰੀਅਸ ਹੈ, ਉਹ ਮਰਦਾ ਹੈ, ਮਰ ਜੇ, ਕੰਪਨੀ ਨੂੰ ਕੋਈ ਇਹਦੇ ਵਿੱਚ ਉਹ ਨਹੀਂ ਹੁੰਦਾ।
ਲੋਕ ਸਾਡੇ ਨਾਲ ਲੜਦੇ ਨੇ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ ਸਰ?
ਜਿਹੜੀ ਸਾਡੀ ਸੈਲਰੀ ਹੈ ਜੀ ਉਹ ਪਚਾਨਵੇਂ ਸੌ ਰੁਪਈਆ ਹੈ ਤੇ ਜਿਹੜੀਆਂ ਖੜੀਆਂ ਗੱਡੀਆਂ ਨੇਗੀਆਂ ਉਹਨਾਂ ਦਾ ਕੰਪਨੀ ਜਿਹੜੀ ਪੈਸਾ ਫਜ਼ੂਲ ਰਹੀ ਆ।
ਸਰ ਜੀ, ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਇੱਕ ਲੱਖ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਜਿਹੜੀ ਇੱਕ ਗੱਡੀ ਤੋਂ ਕੰਪਨੀ ਲੈ ਰਹੀ ਹੈ ਤੇ ਇਹ ਕੰਪਨੀ ਬੰਬੇ ਭੇਜ ਰਹੀ ਹੈ ਸਾਰਾ ਪੈਸਾ। ਅਸੀਂ ਮਾਨ ਸਰਕਾਰ ਤੋਂ ਇਹੀ ਬੇਨਤੀ ਕਰਦੇ ਹਾਂ, ਮਾਨ ਸਰਕਾਰ ਨੂੰ ਪਹਿਲਾਂ ਵੀ ਅਸੀਂ ਬਹੁਤ ਵਾਰ ਦੱਸ ਚੁੱਕੇ ਹਾਂ। ਸਾਡਾ ਲਾਡੋਵਾਲ ਟੋਲ ਪਲਾਜ਼ੇ ਦੇ ਉੱਤੇ ਧਰਨਾ ਲੱਗਿਆ ਸੀਗਾ, ਉਹ ਇੱਕ ਹਫ਼ਤਾ ਧਰਨਾ ਚੱਲਿਆ ਤੇ ਮਾਨ ਸਰਕਾਰ ਨੇ ਮਾਨ ਸਰਕਾਰ ਨੇ ਸਟੇਟ ਕਮੇਟੀ ਨਾਲ ਸਾਡੀ ਨਾਲ ਚਾਰ ਬੰਦੇ ਸਾਡੇ ਸੀਗੇ ਤੇ ਤਿੰਨ ਮੰਤਰੀ ਬਿਠਾਏ ਸੀਗੇ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਸਿੱਧੂ ਉਹਦੇ ਵਿੱਚ ਹਾਜ਼ਰ ਸੀਗੇ, ਅ, ਮੰਤਰੀ ਚੀਮਾ ਜੀ ਉਹਦੇ ਵਿੱਚ ਹਾਜ਼ਰ ਹਾਜ਼ਰ ਸੀਗੇ ਤੇ ਅਮਨ ਜੀ ਹਾਜ਼ਰ ਸੀਗੇ। ਤੇ ਉੱਥੇ ਜਿਹੜੀ ਗੱਲ ਹੋਈ ਸੀਗੀ ਕਿ ਪੰਜ ਹਜ਼ਾਰ ਰੁਪਈਆ ਵਾਧਾ ਕੀਤਾ ਜਾਵੇਗਾ, ਤੇ ਅੱਜ ਦੇਖ ਲਓ ਜਨਵਰੀ ਦੀ ਗੱਲ ਹੈ ਜੀ ਤੇ ਬਾਰ੍ਹਵਾਂ ਮਹੀਨਾ ਹੋ ਗਿਆ, ਇੱਕ ਸਾਲ ਹੋਣ ਵਾਲਾ, ਉਸ ਦੇ ਵਿੱਚ ਕੋਈ ਵਾਧਾ ਨਹੀਂ ਕੀਤਾ ਗਿਆ।
ਕੰਮ ਕਰਦੇ?
ਐਂਬੂਲੈਂਸ ਇੱਕ ਸੌ ਅੱਠ ਤੇ ਸਟਾਫ ਆ ਜੀ। E M T।
ਕੀ ਮੁਸ਼ਕਲ ਆ ਗਈ ਇਹਦੇ ਵਿੱਚ? ਕੀ ਸਮਾਨ ਪੂਰਾ ਨਹੀਂ ਹੈਗਾ?
ਇਹਦੇ ਵਿੱਚ ਸਰ ਜੈਸੇ ਬੀਪੀ ਆਪਰੇਟਰ ਹੈਗਾ ਜੀ, ਇਹ ਖਰਾਬ ਹੈ ਜੀ ਇੱਕ ਤਾਂ ਜੀ। ਮੈਨੂਅਲ ਜਿਵੇਂ ਮਰੀਜ਼ ਦਾ ਆਪਾਂ ਵਾਈਟਲ ਚੈੱਕ ਕਰਨੇ ਆ ਬੀਪੀ, ਉਹ ਖਰਾਬ ਹੈ ਜੀ। ਦੂਜਾ ਇੱਕ ਫੀਵਰ ਚੈੱਕ ਕਰਨ ਵਾਸਤੇ ਇਹਦੇ ਵਿੱਚ ਥਰਮਾਮੀਟਰ ਗੱਡੀ ਦੇ ਵਿੱਚ ਨਹੀਂ ਦਿੱਤਾ, ਠੀਕ ਹੈ ਜੀ। ਤੀਜਾ ਇਹਦੇ ਵਿੱਚ ਟੂਲ ਕਿੱਟ ਹੈ ਜਿਹੜੀ, ਰੱਸਾ ਵਗੈਰਾ ਕੁਛ ਨਹੀਂ ਹੈਗਾ। ਜੇ ਗੱਡੀ ਕਿਤੇ ਖਰਾਬ ਹੋ ਜੇ ਤਾਂ ਅਸੀਂ ਉਹਨੂੰ ਟੋਚਨ ਕਰਕੇ ਵੀ ਨਹੀਂ ਕਿਤੇ ਲਿਜਾ ਸਕਦੇ ਜੀ। ਤੀਜਾ ਇਹਦੇ ਵਿੱਚ ਸਰ ਇੱਕ ਆਕਸੀਜਨ ਅਮ, ਚੱਲ ਰਹੀ ਹੈ ਜੀ। ਦੂਜੀ ਜੇ ਦੋ ਮਰੀਜ਼ ਇਕੱਠੇ ਆ ਜਾਣ, ਐਕਸੀਡੈਂਟ ਵੱਡੇ ਹੋ ਜਾਣ, ਤਾਂ ਉਹਦਾ ਦੂਜੇ ਮਰੀਜ਼ ਨੂੰ ਆਕਸੀਜਨ ਪ੍ਰੋਵਾਈਡ ਨਹੀਂ ਕਰਾਈ ਜਾ ਸਕਦੀ।
News eighty nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।